ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਸ਼ੇਰੇ ਬਾਈ ਕੋਲ ਪਹੁੰਚ ਚੁੱਕੇ ਹਾਂ ਜੀ। ਪਿੰਡ ਬਾਈ ਦਾ ਹੈਗਾ ਰਵਾਲ, ਜ਼ਿਲ੍ਹਾ ਹੈਗਾ ਜੀ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਨਵਾਂ ਮਾਲ ਲੈ ਕੇ ਨਾ ਬਾਈ ਹੋਣਾਂ ਨੇ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਸ਼ੇਰਾ ਜੀ?
ਵਧੀਆ, ਕਿਰਪਾ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਬਹੁਤ, ਚੜ੍ਹਦੀ ਕਲਾ ਆ।
ਚਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਵੇਖ ਗਿਆ ਮਾਲ
ਵਧੀਆ ਵਧੀਆ। ਇੱਕ ਨਾ ਐਡਰੈਸ ਵੀਰ ਨੇ ਦੱਸਿਆ ਆ, ਪਹਿਲਾਂ ਐਡਰੈਸ ਸੁਣਿਆ ਕਰੋ ਫੇਰ ਫੋਨ ਲਾਇਆ ਕਰੋ।
ਫਿਰ?
ਨਾਂ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ 20 ਕਿਲੋਮੀਟਰ ਆ। ਪਹਿਲਾਂ ਕਿੱਥੋਂ ਬੋਲਦੇ ਜੋ, ਪਹਿਲਾਂ ਐਡਰੈਸ ਸੁਣਿਆ ਕਰੋ, ਸਾਰੀ ਵੀਡੀਓ ਚੰਗੀ ਤਰ੍ਹਾਂ ਵੇਖਿਆ ਕਰੋ, ਜਿਹੜੀ ਮੱਝ ਪਸੰਦ ਆਉਂਦੀ ਉਹਦਾ ਫੋਨ ਲਾਇਆ ਕਰੋ ਵੀਰ ਜੀ, ਇਹੋ ਬੇਨਤੀ ਆਪਣੀ।
ਡਰੈਸ ਬਿਲਕੁਲ ਬਿਲਕੁਲ ਜੀ, ਡਰੈਸ ਦਾ ਪਹਿਲਾਂ ਬੋਲ ਦਿੰਦੇ ਆ। ਚਲੋ
ਮਾਲ ਆਪਣੇ ਕੋਲ ਨਵਾਂ, ਜਿਹੜੀ ਉਦੋਂ ਵੀਡੀਓ ਪਾਈ 5-4 ਦਿਨ ਸਾਰਾ ਮਾਲ ਵਿਕ ਗਿਆ।
ਠੀਕ ਆ।
ਇੱਕ ਦੋ ਬੰਦੇ ਆਪਣੇ ਵੀਡੀਓ ਵਾਲੇ ਲੈ ਗਏ ਸੀ, ਮੰਗਲ ਸਿੰਘ ਰਿਆਲੀ ਵਾਲਾ ਲੈ ਗਿਆ ਸੀ, ਉਹ ਵੀ ਝੋਟੀ ਚੰਗੀ ਸੀ ਮਾਨਤਾਨ ਨਾਲ।
ਚਲੋ ਕੋਈ ਅੱਛਾ ਅੱਛਾ,
ਇੱਕ ਕੈਪਟਨ ਪਾਉਂਦਾ ਹੁੰਦਾ ਸੀ ਵੀਡੀਓ ਗੁਰਦਾਸਪੁਰ ਦਾ, ਉਹ ਆਇਆ ਸੀ, ਉਹ ਵੀ ਲੈ ਗਿਆ ਇੱਕ ਮਈ।
ਠੀਕ ਆ, ਉਹ ਵੀ ਲੈ ਗਿਆ।
ਚਲੋ ਕਿਸੇ ਨੂੰ ਦੋ ਪੈਸੇ ਬਚਣਗੇ ਤੇ ਫੇਰ ਹੀ।
ਆਹ ਚਲੋ ਫਿਰ ਕਿਹੜੀ ਗੱਲ ਆ, ਪੈਸੇ ਦੇ ਕੇ ਲੈ ਕੇ ਆਪਣਾ ਕੀ।
ਆਹੋ ਹਾਂ, ਮਈਆਂ ਅੱਜ ਵੀ ਆਪਣੇ ਕੋਲ 8-9 ਆ, 6 ਮਈਆਂ ਸੂਈਆਂ ਵੀਰ ਜੀ, ਤੇ ਦੋ ਝੋਟੀਆਂ ਵੱਡੀਆਂ ਗੱਭਣਾਂ ਨੇ, ਤੇ ਉਹ ਵਿਖਾ ਦਈਏ ਪਹਿਲਾਂ।
ਹਾਂਜੀ ਹਾਂਜੀ, ਗੱਬਣਾ ਖਾਈਏ ਲੈ ਆਪਣਾ।
ਆਹ ਗੱਭਣਾਂ ਤੋਂ ਚਾਲੂ ਕਰ ਦਿੰਦੇ।
ਚਲੋ
ਸੰਦੀਪ ਵੀਰੇ ਸੂਆ ਦੂਜਾ ਆ, ਮੂੰਹ ਤੋਂ 6 ਦੰਦ ਹੋਣ ਲੱਗੀ ਝੋਟੀ ਹੁਣ।
ਅੱਛਾ
ਤੇ ਝੋਟੀ ਦਾ ਡਿਜ਼ਾਈਨ ਵੇਖ ਲਓ ਤੇ ਵਚਨ ਵੇਖ ਲਓ, ਪੂਰੀ ਬਰੀਡ ਵਾਲੀ ਝੋਟੀ ਆ।
ਠੀਕ ਆ।
ਨਾੜਾਂ ਨੂੜਾਂ ਚੱਡੇ ਚ ਐਂ ਵਿਖਾਓ, ਕਿਤੇ ਖੁੱਲੀ ਛੱਡੀ ਝੋਟੀ ਆ, ਝੱਬੂ ਪਾਇਆ ਹੁਣ ਡਰਨ ਦੀ, ਵੇਖੋ ਕਿਤੇ ਪੈਪਾਂ ਪੂਪਾਂ ਨਾੜਾਂ ਨੂੜਾਂ, ਬਹੁਤ ਸੁਨੱਖੀ ਝੋਟੀ ਆ।
ਹਾਂ ਹਾਂ ਹਾਂ, ਖੋਲੋ, ਆ ਜਾਓ।
ਖੋਲ ਓਏ, ਮੂੰਹ ਚਾਰ ਦੰਦ ਛਿੱਗੀ ਹੋਣ ਡਈ ਆ, ਸੂਆ ਦੂਜਾ ਆ।
ਠੀਕ ਆ,
12 ਕਿਲੋ ਝੋਟੀ ਪਲੂਨ ਨੇ ਦੁੱਧ ਚਵਾਇਆ ਵੀਰ ਜੀ। ਇੱਧਰੋਂ ਇੱਧਰ ਇੱਧਰ ਨੂੰ ਕੱਢ। ਨਸਲੀ ਝੋਟੀ ਪੂਰੀ, ਨਿੱਕਾ ਸਿੰਗ, ਲੋਹੀ ਝੋਟੀ ਆ।
ਲਓ ਜੀ, ਧਿਆਨ ਨਾਲ ਧਿਆਨ ਨਾਲ। ਹਾਂ ਇੱਧਰ ਲਿਆਓ। ਲਓ ਜੀ, ਕਰੋ ਚੈੱਕ। ਕਿੰਨੇ ਟਾਈਮ ਲੱਗੂ ਸ਼ੇਰਾ ਜੀ ਫਿਰ?
ਬਸ ਤਿਆਰ ਆ, 2-4 ਦਿਨ ਲੈ ਜਾਊਗੀ, ਦਿਨ ਪੂਰੇ ਹੋ ਗਏ, ਉਤਲੇ ਖੜਨ ਦਈ ਆ।
ਤਿਆਰ ਹੀ ਹੈ ਨਾ। ਠੀਕ ਆ,
ਪਰ ਝੋਟੀ ਵੇਖ ਲਓ, ਲੇਵਾ ਵੇਖੋ ਝੋਟੀ ਨੂੰ ਲੱਗਾ ਸੰਦੀਪ ਵੀਰ, ਐ ਪੱਥਰ ਵਰਗਾ ਲੇਵਾ ਲੱਗਾ ਕਿਤੇ।
ਨਹੀਂ ਬਿਲਕੁਲ ਬਿਲਕੁਲ ਬਿਲਕੁਲ।
ਝੋਟੀ ਦੇ ਨਸਲ ਆ ਪੂਰੀ, ਕਿਤੇ ਵਿਖਾ ਲਓ ਸਿੰਗੀ ਸੁੰਗੀ ਕਿਤੇ।
ਹਾਂ ਹਾਂ ਹਾਂ, ਲੈ ਚਲੋ, ਲੈ ਚਲੋ, ਬਸ ਜਾਣ ਦੋ, ਜਾਣ ਦੋ, ਜਾਣ ਦੋ, ਕੋਈ ਨਹੀਂ।
ਨਾ ਪਰਾਂ ਜਾ, ਲਾਗੇ ਖਿੱਚ, ਲਾਗੇ ਲਾਗੇ ਲਾਗੇ।
ਇੱਥੇ ਲਿਆਓ ਲਿਆਓ। ਹਾਂਜੀ ਬੋਲੋ।
ਸੰਦੀਪ ਵੀਰ ਝੋਟੀ ਤਾਂ ਹੈਗੀ 1.30 35 ਦੀ, ਹੁਣ ਕਿਸੇ ਨੇ ਸਾਂਭਣੀ ਆ ਸਵਾਉਣੀ ਆ, ਮੁੱਲ ਸਵਾ ਹਾਂ ਨਾ 1.20 ਦੀ ਝੋਟੀ ਦੇਣੀ ਆ।
ਹਾਂਜੀ,
ਮੁੱਲ ਹੈਗੇ ਆਪਣੇ ਫਿਕਸ, ਇਹੋ ਬੇਨਤੀ ਹੱਥ ਜੋੜ ਕੇ, ਬਾਅਦ ਚ ਲੋਕੀ ਗੁੱਸਾ ਕਰਦੇ ਆ, ਮੁੱਲ ਫਿਕਸ ਆ।
1.20 ਦੇਣੇ। ਚਲੋ ਠੀਕ ਹੈ,
ਪਰ ਝੋਟੀ ਵੇਖੋ 15 ਕਿਲੋ ਝੋਟੀ ਦੁੱਧ ਚਵਾਊ ਐਰਕੀ।
ਚਲੋ ਆ।
ਆ ਵੀ ਦੂਜਾ ਸੂਆ ਜੋ ਝੋਟੀ, ਤੇ ਵਚਨ ਵੇਖੋ, ਇਹ 8 ਦਿਨ ਲੈ ਜਾਊਗੀ ਅਜੇ, 8 ਦਿਨ ਲੈ ਜਾਊ।
ਅੱਛਾ ਅੱਛਾ, 8 ਦਿਨ ਲੈ ਜਾਣੇ।
ਥਣ ਗੁੱਲਾ ਬਹੁਤ ਚੰਗਾ, ਖੋਲ ਝੋਟੀ ਇਹ ਵੀ।
ਇਹ ਵੀ ਖੋਲੋ ਜੀ।
ਹਾਂ,
ਇਹ ਦੁੱਧ ਬਾਈ ਫਿਰ ਕਿੰਨਾ ਕਰੂਗੀ?
ਦੁੱਧ ਇਹ ਵੀ 14-15 ਕਿਲੋ ਵਾਲੀ ਆ। ਇਹ ਗੁਰਸ਼ਿੰਦਰ ਦੇ ਲਾਗੋਂ ਆਈ, ਮਿਰਜੇ ਦੀਆਂ ਕਾਦੀਆਂ ਲਾਗੋਂ, ਮੇਰੇ ਨਾਨਕੇ ਲਾਗੇ।
14 15। ਅੱਛਾ
ਗੁਰਸ਼ਿੰਦਰ ਗਿਆ, ਕਹਿੰਦਾ ਤੂੰ ਪਹਿਲੋਂ ਆਇਆ ਤੇ ਨਾਨਕੇ ਤੂੰ ਲੈ ਜਾ ਹੁਣ, ਭਰਾ ਆਪਣਾ ਵੱਡਾ ਆ।
ਚਲੋ ਚਲੋ ਜੀ, ਨਾ ਨਾ ਕੋਈ ਗੱਲ ਨਹੀਂ।
ਇਹ ਉੱਥੋਂ ਆਈ ਆ, ਮਾਮੇ ਕੋਲ ਲਈ ਝੋਟੀ, ਪਿੰਡ ਕੱਲੂ ਸੋਲ ਆ, ਗੁਰਸ਼ਿੰਦਰ ਦੇ ਲਾਗੇ।
ਠੀਕ ਆ, ਕੱਲੂ ਸੋ ਬਸ ਠੀਕ ਆ।
ਆਹੋ, 12-13 ਕਿਲੋ ਪਲੂਣ ਥੱਲਿਓਂ ਦੁੱਧ ਚੋਇਆ ਨਾ।
ਅੱਛਾ
ਹਾਂ, ਵਜਨ ਵੇਖੋ ਝੋਟੀ ਦਾ ਵੀਰ ਜੀ, ਆਹ ਹਫਤਾ ਲੈ ਜੂ, ਪੂਰੀ ਪਲੀ ਝੋਟੀ।
ਲਓ, ਹਫ਼ਤਾ ਕੁ ਲੈ ਜਾਓ ਨਾ। ਹਾਂ ਹਾਂ ਹਾਂ,
ਲੈ ਲਿਆ ਮੋੜ ਲਿਆ ਚਵਾ ਰੂ ਵਰਗੀ ਚਿੱਪਣ, ਆਪਣੀ ਭਾਰ ਦੀ ਥਣਾਂ ਦੀ ਗਰੰਟੀ, ਕੋ ਹੱਥ ਬਣਾ ਲਾਵੇ।
ਚੁਆ ਚੂ ਵਧੀਆ ਹੋਊਗਾ ਜੀ। ਠੀਕ ਆ।
ਗੱਬਣ ਮਹੀਂ ਦੀ ਗਰੰਟੀ ਹੋਊਗੀ।
ਚਲੋ।
ਸੂਈ ਆਪਣੀ ਚੈੱਕ ਕਰਕੇ ਜੋ ਦੱਸਾਂਗੇ ਵੀਰ ਜੀ ਤਾਂ ਹੀ ਕੰਮ ਚੱਲੀ ਜਾਂਦਾ, ਲੋਕੀ ਪਿਆਰ ਕਰਦੇ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਇਹਦੀ ਫਿਰ ਕੀਮਤ ਜੀ?
ਇਹਦਾ ਵੀਰ ਜੀ 1.10 ਚੋਂ ਛੋਟ ਹੋ ਜੂਗੀ, 2000 ਛੱਡ ਦਾਂਗੇ, 1.8 ਦੀ ਝੋਟੀ ਦੇਵਾਂਗੇ।
ਕਿੰਨੀ? ਠੀਕ ਆ, ਚਲੋ।
ਹਾਂ ਸੰਦੀਪ ਵੀਰੇ, ਆ ਪਲੂਣ ਕੱਟੀ ਆ, 7-8 ਦਿਨ ਦੀ ਸੂਈ ਆ, ਚਾਰ ਦੰਦ ਆ, 12 ਕਿਲੋ ਝੋਟੀ ਥੱਲੇ ਦੁੱਧ ਆ।
ਨਿੱਕੇ ਦਾ ਫੋਨ। ਹੂੰ ਹੂੰ ਅੱਛਾ, 12 ਕਿਲੋ ਦੁੱਧ ਹੈ ਜੀ, ਕੰਡੇ ਵਾਲਾ 11 ਕਿਲੋ,
11 ਕੋ ਕੰਡੇ ਵਾਲਾ ਲਾ ਲੇ, 12 ਕਿਲੋ ਦੁੱਧ ਹੋਊਗਾ। ਆ ਖੋਲ ਝੋਟੀ ਤੇ ਲੇਵਾ ਲੂਵਾ ਵੇਖਿਓ ਝੋਟੀ ਨੂੰ, ਨਸਲ ਵੇਖੋ ਇਹਨੂੰ।
ਹਾਂ ਹਾਂ,
ਹੁਣ ਭਾਵੇਂ ਜਿੱਥੋਂ ਦੀ ਮਰਜ਼ੀ ਕਹਿ ਲਈ, ਆਪਾਂ ਨਹੀਂ ਕਹਿਣਾ ਕਿੱਥੋਂ ਆਈ ਆ। ਮਾਲ ਵੇਖੋ ਝੋਟੀ ਦਾ, ਲੇਵਾ ਲੂਵਾ ਵੇਖੀ ਸੰਦੀਪ ਵੀਰ, ਚਵਾਈ ਇੱਕ ਨੰਬਰ ਦੀ, ਅਜੇ ਮੈਲਾ ਮਾਰਨਾ ਝੋਟੀ ਨੇ।
ਹਾਂਜੀ ਹਾਂਜੀ, ਬਸ ਠੀਕ ਆ। ਹਾਂਜੀ, ਹਾਂ ਹਾਂ ਹਾਂ,
13 ਕਿਲੋ ਝੋਟੀ ਪਲੂਣ ਦਊਗੀ। ਸਿੰਗੀ ਵੇਖੋ, ਨਸਲ ਵੇਖੋ ਝੋਟੀ ਦੀ,
ਲਾ ਪੂਰੀ ਪੂਰੀ ਸੋਹਣੀ ਸੀ ਹਨਾ। ਤੇ ਤੋਰੋ ਕਰਾਂ ਦੇ।
ਐ ਲੇਵਾ ਵੇਖੋ, ਫੁੱਟਬਾਲ ਲਾਈ ਫਿਰਦੀ ਆ। ਹਾਂ ਲੇਵਾ ਵੇਖੋ, ਪੱਥਰ ਵਰਗਾ ਲੇਵਾ ਝੋਟੀ ਨੂੰ ਹੈ।
ਹਾਂਜੀ, ਹਾਂ, ਜੈਡ ਜੈਡ ਬਲੈਕ ਹੈ ਨਾ ਝੋਟੀ, ਝੋਟੀ ਜੈਡ ਬਲੈਕ ਆ।
ਝੋਟੀ ਪੂਰੀ ਜੈਡ ਬਲੈਕ ਝੋਟੀ ਆ, ਮਗਰ ਕੱਟਾ ਕੇ ਕੱਟੀ ਆ।
ਹੂੰ ਹੂੰ। ਕਿੰਨਾ ਦੁੱਧ ਸ਼ੇਰਾ ਜੀ?
12 ਕਿਲੋ ਦੁੱਧ ਆ ਝੋਟੀ ਥੱਲੇ, ਅਜੇ ਮੈਲਾ ਮਾਰਨਾ ਝੋਟੀ ਨੇ।
12 ਕਿਲੋ ਪੱਕਾ ਦੁੱਧ ਨਾ। ਠੀਕ ਆ, ਆ ਜਾਓ ਜੀ।
ਇਹਦੇ ਤੋਹਫਾ ਆਇਆ ਸੰਦੀਪ ਵੀਰ ਘਰੇ ਰੱਖਣ ਵਾਲੀ।
ਬਾਕੀ ਗੱਲ ਸਹੀ ਤੋਹਫਾ ਹੀ ਹੈ ਨਾ।
ਹਾਂ
ਕੱਟੀ ਮਗਰ ਆ?
ਕੱਟਾ ਕੱਟਾ ਆਹ ਵੇਖੋ, ਹਫਤੇ ਦੀ ਸੂਈ ਆ, 6-7 ਦਿਨ ਦੀ।
ਚਲੋ ਕੱਟਾ, ਕੱਟਾ ਮਗਰ ਆ ਗਿਆ। ਠੀਕ ਆ,
ਸੰਦੀਪ ਵੀਰ ਇਹ ਵੀ 1.10 ਦੀ, 2000 ਛੋਟ ਕਰਾਂਗੇ, 1.8 ਦੀ ਕੱਟੀ ਦਵਾਂਗੇ।
ਚਲੋ ਜਾਣ ਦੋ, ਬਸ ਠੀਕ ਆ। ਆ ਗਈ ਨੀਲੀ।
ਨੀਲੀ ਦੀ ਵੱਡੀ ਝੋਟੀ ਆ ਸੰਦੀਪ ਵੀਰ, ਇਹਨੇ ਨਾ ਥੋੜਾ ਪੱਠੇ ਘੱਟ ਖਾਦੇ, ਝੋਟੀ ਨੂੰ ਬੁਖਾਰ ਆ, ਥੋੜਾ ਬੁਖਾਰ ਹੀ, ਹੁਣ ਇਹਨੂੰ ਟੀਕੇ ਲਵਾਤੇ ਆ।
ਅੱਛਾ,
ਆਹ ਡੱਬਾ ਕੱਟਾ ਦੇ ਮਗਰ, ਜੇ ਕੱਟੀ ਹੁੰਦੀ ਤੇ ਬਾਹਲੀ ਸੋਹਣੀ।
ਹਾਂ, 15 ਕਿਲੋ।
15 ਕਿਲੋ ਝੋਟੀ ਥੱਲੇ ਚਵਾਵਾਂ ਦੁੱਧ ਆ। ਥੋੜਾ ਬੁਖਾਰ ਹੋਣ ਕਰਕੇ 1 ਕਿਲੋ ਦੀ ਛੋਟ ਦੇ ਦੇਣੇ, 14 ਕਿਲੋ ਜਿਹੜਾ ਮਰਜ਼ੀ ਮਿਲ ਲੇ।
ਲਿਆਓ ਖੋਲੋ ਜੀ।
ਅਜੇ ਮੈਲਾ ਮਾਰਨਾ ਝੋਟੀ, 16 ਕਿਲੋ ਤੇ ਜਾਊਗੀ।
ਬਸ ਠੀਕ ਆ।
ਨਸਲ ਵੇਖੋ, ਸਾਰੀਆਂ ਨਿਸ਼ਾਨੀਆਂ ਪ੍ਰੋਪਰ ਆ, ਅੱਖਾਂ, ਪੈਰ, ਮੂਤਰੀ, ਧੁੰਨ, ਸਾਰੀਆਂ ਨਿਸ਼ਾਨੀਆਂ ਝੋਟੀ ਤੇ।
ਨਸਲ ਵੇਖ ਲਓ ਝੋਟੀ ਦੀ। ਬਿਲਕੁਲ। ਹੂੰ ਹੂੰ ਹੂੰ।
ਵੱਡੀ ਝੋਟੀ ਆ, ਮੂੰਹ ਛੇ ਦੰਦ ਜੋ, ਦੂਜਾ ਸੂਆ ਆ।
ਆ
ਚਵਾ ਕੇ ਤੇ ਲੱਗਾ ਸੰਦੀਪ ਵੀਰ ਮੋਗਾ ਹੀ ਆ, ਮੋਟਰ ਹੀ ਆ।
ਬਸ ਠੀਕ ਆ।
14 ਕਿਲੋ ਜਿਹੜਾ ਮਰਜ਼ੀ ਮਿਲ ਲੇ।
ਬਾਕੀ ਮੋਟਰ।
ਅੱਜ ਝੋਟੀ ਥੋੜੀ ਦੱਖ ਨਹੀਂ ਦੇਣ ਦੀ, ਭੁੱਖੀ ਆ।
ਹਾਂਜੀ ਹਾਂਜੀ, ਸਿੰਗਲ ਹੱਡੀ ਆ ਗਿਆ ਨਾ।
ਸਿੰਗਲ ਹੱਡੀ ਝੋਟੀ, ਤੋਹਫਾ ਆ ਕੇ।
ਤੇ ਸ਼ੇਰਾ ਜੀ ਫਿਰ ਇਹਦੀ ਕੀਮਤ ਆ?
ਸੰਦੀਪ ਵੀਰ ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ ਝੋਟੀ ਸਵਾ ਦੀ ਦੇਣੀ ਆ।
ਇਹ ਵੀ 1.25 ਲੱਖ ਦੇਣੀ ਆ।
ਆ 1.25 ਲੱਖ ਦੀ ਦੇਣੀ ਆ। 15 ਕਿਲੋ ਦੁੱਧ ਆ, ਅਰੇ ਝੋਟੀ ਵਧੂਗੀ। ਆ ਹਫਤੇ ਦਾ ਬੱਚਾ ਆ ਜੇ, ਹਫਤੇ 10 ਦਿਨ ਦਾ। ਆਹ ਆ ਵੀ ਵੇਖੋ ਵੀਰ ਝੋਟੀ, ਦੂਜਾ ਸੂਆ ਆ, ਵੇਖੋ ਆ ਸੂਈ ਆ, ਹਫਤੇ ਦੀ ਸੂਈ ਆ ਵੀ।
ਠੀਕ ਆ, ਠੀਕ ਆ, ਚਲੋ। ਤੇ ਆਹ ਇਹ ਵੀ ਸੂਈ ਆ। ਲਓ ਜੀ, ਇਹ ਵੀ ਹਫਤੇ ਸੂਈ ਆ।
ਖੋਲ ਓਏ, ਖੋਲ ਝੋਟੀ।
ਠੀਕ ਆ, ਉਹਨੂੰ ਕਹਿੰਦੇ ਉਹ 1 ਘੰਟਾ ਲੱਗੂ, 1 ਘੰਟਾ।
14 ਕਿਲੋ ਦੁੱਧ ਆ ਸੰਦੀਪ ਵੀਰੇ ਥੱਲੇ, 14 ਕਿਲੋ ਜਿਹੜਾ ਮਰਜ਼ੀ ਚਵਾਲੇ।
14 ਕਿਲੋ ਹੈ। ਬਸ ਠੀਕ ਆ।
ਮਈਆਂ ਦੁੱਧ ਵਾਲੀਆਂ ਸੰਦੀਪ ਵੀਰ ਸਾਰੀਆਂ।
ਲਓ ਜੀ,
ਆਹ ਗੋਹਾ ਹਟਾਇਓ ਆਣ ਕੇ ਮਾੜਾ ਜਿਹਾ।
ਆ ਵੀ ਚੈੱਕ ਕਰੋ ਇੱਕ ਵਾਰੀ।
ਬੱਚੇ ਲਾਏ ਹੁੰਦੇ ਮਈਆਂ ਨੂੰ, ਥਣਾ ਥੁਣਾ ਦਾ ਪਤਾ ਲੱਗ ਜਾਂਦਾ ਤਾਂ ਕਰਕੇ।
ਨਾ ਨਾ, ਕੋਈ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਪਸਮੀਆਂ ਤਾਂ ਹੁੰਦੀਆਂ ਨੇ।
ਮਈਆਂ ਸਾਰੀਆਂ ਚੰਗੀਆਂ, ਦੁੱਧ ਵਾਲੇ ਲੈ ਕੇ ਆਂਦੇ ਕੱਢ ਕੇ।
ਸੰਦੀਪ ਵੀਰ, ਦੁੱਧ ਵਾਲਾ ਮਾਲ ਤੇ ਵਿਕ ਜਾਂਦਾ।
ਫਿਰ ਸ਼ੇਰਾ ਜੀ,
ਉਦਣ ਵੀ ਦਿਹਾੜੀ 'ਚ, ਇਹ ਨਹੀਂ ਆਪਾਂ ਕਹਿੰਦੇ ਘੰਟੇ 'ਚ ਮਾਲ ਵਿਕ ਗਿਆ, ਘੰਟੇ 'ਚ ਨਹੀਂ ਕਿਸੇ ਦਾ ਵਿਕਦਾ, ਟਾਈਮ ਲੱਗਦਾ, ਪੈਸੇ ਇਕੱਠੇ ਕਰਨੇ, ਕਿਸੇ ਨੇ ਸਲਾਹ ਕਰਨੀ ਆ, ਐਵੇਂ ਗੱਪਾਂ ਮਾਰੀ
ਚਲੋ ਸਾਈਆਂ ਸੂਈਆਂ, ਸਾਈਆਂ ਸੂਈਆਂ ਪਾ ਦਿੰਦੇ ਆ, ਚਲੋ ਘੰਟੇ ਹਾਂ, ਸਾਈਆਂ ਸੂਈਆਂ ਪੈ ਜਾਂਦੀਆਂ।
ਸਾਈਆਂ ਸੂਈਆਂ ਪੈ ਜਾਂਦੀਆਂ ਨੇ। 13-14 ਕਿਲੋ ਦੁੱਧ ਚਵਾਵਾਂ ਇਹਦੇ ਥੱਲੇ।
ਠੀਕ ਆ,
ਪੱਕਾ ਜਿਹੜਾ ਠੰਡਾ ਤੇ ਚਵਾਈ ਇੱਕ ਨੰਬਰ ਦੀ ਜੋ।
ਮਾੜਾ ਬੂਝ ਫੜੋ ਨਹੀਂ।
ਜਿਹੜੇ ਖਿਲਾਰ।
ਬਸ ਠੀਕ ਆ। ਚਲੋ। ਹਾਂਜੀ।
ਵੀਰੇ, ਇਹ ਵੀ 1.10 ਦੀ ਆ, 3000 ਛੋਟ ਕਰਾਂਗੇ, 1.7 ਦੀ ਝੋਟੀ ਦੇਵਾਂਗੇ।
ਚਲੋ, ਜਾਣ ਦੋ, ਬਸ ਠੀਕ ਆ।
ਆਹ ਵੱਡੀ ਮੈਂਹ ਆ, ਸੂਈ ਆ।
ਅੱਛਾ।
ਤੇ 15 ਦਿਨ ਦੀ ਸੂਈ ਹੋਊਗੀ, 13-12 ਕਿਲੋ ਕੋਈ ਠੰਡਾ ਦੁੱਧ ਲਾ ਲੇ।
12 ਕਿਲੋ।
ਦੁੱਧ ਦਾ ਨਹੀਂ ਝੂਠ ਹੋਊਗਾ ਆਪਣਾ, ਜਿੰਨਾ ਦੱਸਾਂਗੇ ਓਨਾ ਨਿਕਲੂਗਾ। ਤੇ ਚਵਾਈ ਇੱਕ ਨੰਬਰ ਦੀ ਆ, ਕੱਦ ਕਾਠ ਵੱਡਾ, ਫੁੱਲ ਕੱਦ ਦੀ ਆ।
ਇਹ ਵੀ ਖੋਲੋ।
ਆ।
ਲਓ ਜੀ, ਇਹ ਵੀ ਦੇਖੋ, ਵੱਡੀ ਝੋਟੀ ਹੈ ਪੂਰੀ, ਝੋਟੀ ਨਾਲੋਂ ਮੱਝ ਦਾ ਤੀਜਾ ਸੂਆ ਹੋਊਗੀ ਜੀ?
ਤੀਜਾ ਸੂਆ।
ਤੀਜਾ ਸੂਆ। ਤੇ ਇਹ ਵੀ ਦੇਖੋ ਕਰਾਂ ਦੀ।
ਵੱਡੀ ਮੈਂਹ ਡੇਅਰੀ ਵਾਲੀ, ਦੁੱਧ ਵਾਲੀ।
ਠੀਕ ਆ।
ਇਹ ਥੋੜੀ ਸੇਵਾ ਘੱਟ ਵਾਲੇ ਥਾਂ ਆਈ, ਉਹ ਦੁੱਧ ਵਾਧੂਗੇ ਜੇ ਮਹੀਂ। ਆਹੋ।
ਆਹ ਦੇਖੋ।
ਆਪਣੇ ਕੋਲ ਪਰਸੋਂ ਸ਼ਾਮੀਂ ਆਈ ਆ, 12 ਕਿਲੋ ਠੰਡਾ ਪੱਕਾ ਦੁੱਧ ਆ ਹੁਣ।
ਠੀਕ ਹੈ, ਠੀਕ।
ਚਵਾ ਇੱਕ ਨੰਬਰ ਦਾ, ਮੈਂਹ ਕੋਠੇ ਜਿੱਡੀ ਆ।
ਬਿਲਕੁਲ। ਆ ਜਾਓ।
ਆਪਾਂ ਇੱਥੋਂ ਲਈ ਆ, ਪਹਿਲੇ ਸੂਏ ਮੈਂਹ ਹਰਿਆਣਿਓਂ ਆਈ ਆ।
ਬੱਚਾ ਕੀ?
ਬੱਚਾ ਕੱਟੀ ਇਹਦੇ ਮਗਰ।
ਅੱਛਾ, ਕੱਟੀ ਮਗਰ।
ਹਾਂ।
ਠੀਕ ਆ।
ਮੋੜੀਂ ਮਾੜੀ ਜਿਹੀ।
ਲਿਆਓ, ਲਿਆਓ, ਲਿਆਓ। ਇਹਦੀ ਫਿਰ ਸ਼ੇਰਾ ਜੀ ਕੀਮਤ?
ਸੰਦੀਪ ਵੀਰ, ਹਾਂ ਨਾ 1.5 ਦੀ ਦੇਣੀ ਆ। ਬੰਦ ਇੱਥੇ ਨਹੀਂ ਤੇ ਕੋਈ ਗੱਲ ਨਹੀਂ।
1,05,000 ਦੀ।
1,05,000 ਦੀ ਵੱਡੀ ਮਹੀਂ ਆ, ਕੋਠੇ ਵਾਲੀ, 12-13 ਕਿਲੋ ਦੁੱਧ ਪੱਕਾ ਆ।
ਬਸ ਠੀਕ ਹੈ। ਲਓ ਜੀ, 1,05,000 ਦੇਣੀ ਆ।
ਕੱਦ ਵੇਖੋ।
ਤੇ ਵੱਡੀ ਮੈਂਹ ਵਾ ਪੂਰੀ ਡਬਲ ਆ, ਹਨਾ ਜੀ?
ਹਾਂ ਹਾਂ ਸੰਦੀਪ ਵੀਰ, ਚਵਾਈ ਇੱਕ ਨੰਬਰ ਦੀ, ਮਗਰ ਕੱਟੀ ਜੋ।
1.5 ਦੀ, ਹਨਾ ਜੀ?
ਹਾਂ, 1.5 ਦੀ।
ਜਾਣ ਦੋ। ਤੇ ਉਹ ਬਾਈ ਜੀ ਫਿਰ?
ਆਹ ਪਲੂਣ ਝੋਟੀ ਆ, ਥੋੜੀ ਪੱਕ ਕੇ ਬਣੀ ਵੀਰ ਜੀ।
ਅੱਛਾ।
ਛੇ ਦੰਦ ਆ, ਦੁੱਧ ਮਿੰਤੀ ਵਾਲਾ 12 ਕਿਲੋ ਠੰਡਾ ਕਰਕੇ ਆ।
12 ਕਿਲੋ ਠੰਡਾ ਕਰਕੇ।
ਐ ਨਿੱਗਰ ਲੇਵੇ ਦੀ, 12 ਕਿਲੋ ਦੁੱਧ ਠੰਡਾ ਕਰਕੇ ਆ ਝੋਟੀ ਥੱਲੇ। ਇਹ ਨਹੀਂ ਗੱਲਾਂ ਬਾਤਾਂ ਵਾਲਾ ਦੁੱਧ ਆ ਵੀਰ। ਸੰਦੀਪ ਵੀਰੇ, ਕਦੀ ਉਲਾਂਭਾ ਆਇਆ ਸਾਡਾ, ਦੱਸੋ।
ਬਿਲਕੁਲ ਜੀ, ਬਿਲਕੁਲ।
ਖੋਲ।
ਆਹ ਦੇਖੋ ਜੀ। ਤੇ ਸ਼ੇਰਾ ਜੀ,
ਮੂੰਹੋਂ ਛੇ ਦੰਦ ਆ, ਪਹਿਲਾ ਸੂਆ ਏ।
ਬੱਚਾ ਮਗਰ ਕੀ ਇਹਦੇ?
ਬੱਚਾ ਕੱਟੀ ਇਹਦੇ ਮਗਰ।
ਕੱਟੀ ਮੈਂ ਉਹ ਬੱਚਾ?
ਆਓ ਬੱਚਾ ਜੋ।
ਲਓ ਜੀ, ਬੱਚਾ।
10 ਦਿਨ ਦੀ ਸੂਈ ਆ।
ਹਾਂਜੀ, ਹਾਂਜੀ। ਲਓ ਜੀ, ਕੱਟੀ ਮਗਰ ਆ ਗਈ ਆ। ਇਹ ਵੀ ਦੇਖੋ।
ਪਿੱਠ ਪੁੜਾ ਵੇਖੋ ਕਿੱਡੀ ਸਿੱਧੀ ਆ ਝੋਟੀ।
ਆ ਜਾਓ ਜੀ, ਆ ਜਾਓ। ਹਾਂਜੀ।
ਸੰਦੀਪ ਵੀਰ, ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ 95 ਦੀ ਦੇਣੀ ਆ।
95,000।
ਦੁੱਧ 12 ਕਿਲੋ ਜਿਹੜਾ ਮਰਜ਼ੀ ਚੋ ਲੇ।
ਚਲੋ, 95,000 ਦੀ 12।
ਚਵਾਈ ਇੱਕ ਨੰਬਰ ਦੀ, ਐਡਾ ਐਡਾ ਮੋਟਾ ਥਣ ਕਰਦੀ ਪਸਮ ਕੇ।
ਠੀਕ ਹੈ ਜੀ, ਠੀਕ ਹੈ।
ਚਲੋ ਆਹ ਜੀ ਫਿਰ।
ਇਹ ਵੀ ਸੂਈ ਮੈਂਹ, ਦੂਜਾ ਸੂਆ, 11 ਕਿਲੋ ਬੋਲਾ ਹੋਊਗਾ ਠੰਡਾ ਕਰਕੇ। ਆ ਤਾਜ਼ਾ ਬੱਚਾ ਨਾੜੂ ਤੇ, ਗਿੱਲਾ ਨਾੜੂ ਬੱਚੇ ਦਾ ਜੇ।
ਠੀਕ ਆ।
ਤੀਜੇ ਦਿਨ ਦੀ ਸੂਈ ਆ। ਆ ਭਾਲਿਆ ਥੋੜੀ ਜੀ, ਇੱਕ ਥਣ ਨੂੰ ਨਾ ਥਣ ਭਾਰਾ ਰੱਖਦੀ ਆ। ਚਵਾਈ ਪੋਲੀ।
ਠੀਕ ਆ।
ਚਵਾਈ ਰੂੰ ਵਰਗੀ, ਚਵਾਈ ਨਾ ਸਖਤ ਹੋਊਗੀ, ਪੋਲੀ ਥਣ ਆ, ਥਣਾਂ ਨੂੰ ਥੋੜੀ ਭਾਲ ਹੈਗੀ ਆ। ਦੁੱਧ 13-14 ਕਿਲੋ ਸੰਦੀਪ ਵੀਰੇ ਮਹੀਂ ਦਊਗੀ।
ਠੀਕ ਹੈ ਜੀ, ਠੀਕ ਆ।
ਵੱਡੀ ਮੈਂਹ, ਨਸਲੀ, ਥੋੜੀ ਲੱਪੇ ਲੁੱਪੇ ਚ ਆਈ ਆ।
ਲਓ ਜੀ, ਆ ਦੇਖੋ ਕਰਾਂ।
11 ਕਿਲੋ ਠੰਡਾ ਦੁੱਧ ਹੋਊਗਾ ਹੁਣ, ਬੋਲਾ ਲਾ ਲੇ ਕੋਈ, ਦੁੱਧ ਲਾ ਲੇ, ਚੌਥੇ ਦਿਨ ਦੀ ਸੂਈ, ਤੀਜੇ ਚੌਥੇ ਦਿਨ ਦੀ।
ਚਲੋ ਬਸ ਠੀਕ ਆ, ਠੀਕ ਆ। ਚੁਆਈ ਐ ਪੋਲੀ ਹੋਊ?
ਚਵਾਈ ਰੂੰ ਵਰਗੀ ਵੀਰੇ, ਉਂਗਲ ਉਂਗਲ ਜਿੱਡੀ ਮੋਟੀ ਚਵਾਈ ਆ।
ਥਣ ਉਹਨੇ ਕਿਹੜਾ ਲੱਗਾ ਸੀ?
ਥਣ ਗੁੱਲਾ ਥਣ ਲੱਗਾ ਵੱਡੀ ਮੂਲੀ ਵਾਲਾ।
ਤੁਹਾਡੇ ਤਾਂ ਥਣ ਹੀ ਬੜੇ ਮਸ਼ਹੂਰ ਆ ਕਿ ਨਹੀਂ?
ਆਹ।
ਇਹਦੀ ਫਿਰ ਕੀਮਤ ਐਂਡ ਵਾਲੇ
ਕਿੰਨੇ ਦੇ ਦਈਏ ਵੀਰੇ? ਮੁੱਲ 95 90, 88,000 ਦੀ ਝੋਟੀ ਦੇਣੀ, ਹਾਂ ਨਾ। ਦੁੱਧ 88,000 ਦੀ ਦੇਣੀ ਆ, ਕੋਈ ਬਹਿਸ ਬਸਾਈ ਨਾ ਕਰੇ।
88,000 ਦੀ?
ਦੁੱਧ ਮਹੀਂ 14 ਕਿਲੋ ਦਊਗੀ, ਦੁੱਧ ਵਾਲੀ ਮੈਂਹ ਆ ਪੂਰੇ ਵਾਲੀ।
ਠੀਕ ਹੈ, ਠੀਕ ਹੈ।
ਸੰਦੀਪ ਵੀਰ ਜੀ, ਇਹੋ ਮਾਲ ਆ ਆਪਣਾ।
ਹਾਂਜੀ, ਹਾਂਜੀ, ਬਿਲਕੁਲ।
ਤੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਫੋਨ ਫਾਨ ਦੋ ਤਿੰਨ ਵਾਰ ਵੀਡੀਓ ਵੇਖ ਕੇ ਤੇ ਫੇਰ ਫੋਨ ਕਰਕੇ ਤਸੱਲੀ ਕਰਕੇ ਲਓ। ਐਡਰੈਸ ਫੇਰ ਜੀ ਵੀਰ ਜੀ, ਨਾਮ ਮੇਰਾ ਸ਼ੇਰਾ, ਪਿੰਡ ਰਵਾਲ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਡਿਸਟ੍ਰਿਕਟ ਗੁਰਦਾਸਪੁਰ। ਮਿਹਰਬਾਨੀ, thank you ਜੀ।